ਬਹੁਤ ਉਹਨਾਂ ਦੇ ਟੱਬਰ ਤੇ ਕੀ ਬੀਤਦੀ ਹੋਊਗੀ, ਬਹੁਤ ਜ਼ਿਆਦਾ ਟੈਨਸ਼ਨ ਹੋਣੀ ਆ ਹਨਾ, ਵੀ ਹਾਏ ਸਾਡੇ ਨਿਆਣੇ ਆਉਣ ਲੱਗੇ, ਕਿੰਨੀ ਕਮਾਈ ਕਰਨ ਗਏ ਸੀ, ਕੀ ਕੁਛ ਅਸੀਂ ਸੋਚਿਆ ਸੀ, ਸਾਰਾ ਕੁਛ।
ਪਹੁੰਚੇ, ਮੇਰੀ ਗੱਲ ਸੁਣ, ਇੱਕ ਤਾਂ ਹਜੇ ਪਹੁੰਚ ਕੇ ਜਿਹੜੇ ਫੜ ਹੋ ਗਏ, ਹਜੇ ਪਤਾ ਨਹੀਂ ਘਰੋਂ ਕਿੰਨੇ ਤੁਰੇ ਹੋਣੇ ਜਿਹੜੇ ਰਾਹ 'ਚ ਤੁਰੇ ਫਿਰਦੇ, ਉਹਨਾਂ ਲੱਖਾਂ ਦੇ ਹਿਸਾਬ।
ਜਿਹੜੇ ਰਾਹ 'ਚ ਡੋਂਕੀ 'ਚ ਗਏ ਹੋਣੇ ਆ ਜਾਂ ਕਿੱਦਾਂ ਕਹਿਣਾ ਸੀ ਪਹੁੰਚ
ਨਹੀਂ, ਜਿਨ੍ਹਾਂ ਨੇ ਹੁਣ ਬਦਲ ਬਾਰਡਰ ਤੇ ਸਖਤਾਈ ਕਰਤੀ ਉਹਨੇ ਅਮਰੀਕਾ ਵਾਲੇ।
ਆ ਜਿਹੜਾ ਮੋਦੀ, ਇਹ ਤਾਂ ਹੈ ਹੀ ਕੁੱਤਾ। ਕੁੱਤਾ ਹੀ ਆ।
ਏਦਾਂ ਨਾ ਕਹਿ।
ਕੁੱਤਾ ਹੀ ਆ ਜਿਹੜਾ ਮੋਦੀ ਆ, ਕੁੱਤਾ ਆ ਬਸ। ਉਹ ਉੱਥੇ ਜਾ ਕੇ ਅਮਰੀਕਾ ਉਹਦੇ ਟਰੰਪ ਦੇ ਨਾਲ ਗੱਲਾਂ ਬਾਤਾਂ ਮਾਰਨ ਡਿਆ। ਸਦਾਈਆ, ਬੇਵਕੂਫਾ, ਬਾਂਦਰਾ, ਤੂੰ ਉੱਥੇ ਗਿਆ ਆ, ਤੂੰ ਉਹਨੂੰ ਕੁਛ ਆਪਣੀ ਹੈਲਪ ਦੱਸ ਵੀ ਚੱਲ ਜਿਹੜੇ ਲੋਕ ਹੁਣ ਇੱਥੇ ਆ ਗਏ ਆ, ਉਹਨਾਂ ਨੂੰ ਤੁਸੀਂ ਕੰਮ ਦਿਓ, ਉਹਨਾਂ ਨੂੰ ਤਾਂ ਕੁਛ ਕਰੋ, ਉਹਨਾਂ ਦਾ ਕੁਛ ਆਪਣਾ ਕੁਛ ਕਰੋ ਹਨਾ। ਹੁਣ ਗਾਂਹ ਤੋਂ ਤੁਸੀਂ ਵੀਜ਼ੇ ਬੰਦ ਕਰ ਦਿਓ, ਡੋਂਕੀਆਂ ਬੰਦ ਕਰ ਦਿਓ, ਤੁਸੀਂ ਸਿਕਿਉਰਿਟੀ ਕਰੋ। ਜਿਹੜੇ ਬੰਦੇ ਆ ਗਏ ਉਹਨਾਂ ਨੂੰ ਤਾਂ ਤੁਸੀਂ ਸਾਂਭੋ ਜਿਹੜੇ ਇੰਨੇ ਪੈਸੇ ਲਾ ਕੇ ਗਏ ਆ। ਆ ਮੋਦੀ ਤੇ ਚਾਹ ਬਣਾਉਂਦਾ ਉੱਥੇ ਰਸੋਈ 'ਚ, ਉੱਠ ਕੇ ਤੇ ਚਲ ਗਿਆ ਉੱਥੇ। ਇਹ ਵੀ ਆਪਾਂ ਲੋਕਾਂ ਨੇ ਚੜਾਇਆ ਜੇ ਗੱਲ ਕਰੀਏ ਤਾਂ, ਪਰ ਉਹਨੂੰ ਅਕਲ ਚਾਹੀਦੀ ਆ ਥੋੜੀ ਜਿਹੀ। ਬਦਦਮਾਗ ਬੰਦਾ ਉਹ, ਕਿੱਥੇ ਚੜਾਤਾ ਆਪਾਂ ਤੂੰ ਸਿਰੇ ਤੇ।
ਉਹ ਚਲੋ ਕੋਈ ਨਹੀਂ, ਹਰ ਬੰਦਾ ਕੋਈ ਕਿਸੇ ਲਈ
ਚੜ੍ਹਦੀ ਕੋਈ ਹੁਣ ਆਪਣਾ ਹੀ ਕੋਈ ਭੈਣ ਭਰਾ ਹੁੰਦਾ, ਰੱਬ ਨਾ ਕਰੇ, ਆਪਾਂ ਦੁੱਖ ਨਹੀਂ ਸੀ ਹੋਣਾ।
ਗੱਲ ਹੁੰਦੀ ਕੋਈ ਕਿਸੇ ਲਈ ਚੰਗਾ, ਕੋਈ ਕਿਸੇ ਨੂੰ, ਉਹਨੂੰ ਵੋਟਾਂ ਪੈਂਦੀਆਂ, ਉਹਨੂੰ ਲੋਕੀ ਕੰਮ ਕਰਦਾ ਹੋਊ, ਕੋਈ ਸਿਸਟਮ ਹੋਊਗਾ।
ਸਵਾਹ ਕਰਦਾ ਉਹ ਤਾਂ।
ਹਨਾ? ਮੰਨੋ ਤਾਂ ਬਾਹਲੀ ਗਰਮ ਹੋਈ ਆ, ਇਹਨੂੰ ਪਤਾ ਨਹੀਂ ਲੱਗਦਾ ਤੇ ਇਸ ਲਈ ਆਪਾਂ
ਅੱਛਾ, ਮੇਰੀ ਗੱਲ ਨਾਲ ਕਿਹੜਾ ਕਿਹੜਾ ਸਹਿਮਤ ਆ, ਮੈਨੂੰ ਜ਼ਰੂਰ ਦੱਸਿਓ ਵੀ ਜਿਹੜਾ ਬੰਦਾ ਉੱਥੇ ਅਮਰੀਕਾ ਚਲੇ ਹੀ ਗਿਆ, ਉਹਨੂੰ ਹੁਣ ਉਹਨੂੰ ਉੱਥੇ ਜਾ ਕੇ ਉਹਨੂੰ ਟਰੰਪ ਅੱਗੇ ਕਹਿੰਦਾ ਵੀ ਚਲੋ ਜੋ ਹੋ ਗਿਆ, ਇੰਡੀਅਨ ਆਏ ਆ, ਉਹਨਾਂ ਨੂੰ ਬੰਦ
ਨਹੀਂ, ਨਹੀਂ, ਗੱਲ ਇਹ ਹੈ, ਜੇ ਉਹ ਸਾਡੇ ਬੰਦੇ ਭੇਜਦੇ ਆ ਤਾਂ ਇੱਥੋਂ ਫੇਰ ਬਿਹਾਰੀ ਜੋ ਆ ਸਾਰੇ ਇਹਨਾਂ ਨੂੰ ਭੇਜੋ ਸਾਰੇ।
ਜਿਹੜੇ ਇੱਥੇ
ਹਾਂ, ਉਹ ਵੀ ਸਾਰੇ ਭੇਜੋ ਇੱਥੋਂ, ਕਿਉਂਕਿ ਫੇਰ ਆਪਣੇ ਬੰਦਿਆਂ ਨੂੰ ਕੰਮ ਮਿਲੂ।
ਅਸੀਂ ਵੀ ਪੰਜਾਬ ਪੰਜਾਬੀ।
ਇੱਥੇ ਵੋਟਾਂ ਬਣਾਤੀਆਂ, ਸਾਰਾ ਕੁਝ ਕਰ ਦਿੱਤੀਆਂ ਤੇ ਉੱਥੇ ਆਪਣੇ ਬੰਦੇ ਬਾਹਰ ਕੱਢਣ ਡਏ ਆ।
ਉਹੀ ਤਾਂ ਗੱਲ ਆ, ਚਲਾਕ ਬਣਦੇ ਆ ਇਹ।
ਚਲੋ, ਓਕੇ, ਬਾਏ।